ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਮੈਂ ਤੁਹਾਨੂੰ ਇੱਕ ਗੀਤ ਸੁਣਾਉਣ ਜਾ ਰਿਹਾ ਹਾਂ, ਮੇਰੇ ਵੀਰ ਗੁਰਜੋਤ ਤੇ ਗੋਲਡੀ ਦਿਆਲ, ਛੋਟਾ ਵੀਰ ਮੇਰਾ, ਇਹਨਾਂ ਦਾ ਲਿਖਿਆ, ਤੇ ਜੇ ਚੰਗਾ ਲੱਗਿਆ ਤਾਂ ਸ਼ੇਅਰ ਜ਼ਰੂਰ ਕਰ ਦਿਓ।
ਹੋ ਦਿਲ ਟੁੱਟਿਆ ਆਵਾਜ਼ ਨਾ ਆਉਂਦੀ, ਇਹ ਸੱਚ ਸਿਆਣੇ ਕਹਿ ਗਏ ਨੇ। ਹੋ ਇੱਕ ਥਾਂ ਤੇ ਧੜਕਣ ਰੁਕ ਗਈ ਆ, ਹੋ ਲੱਗਦਾ ਸੱਜਣ ਹੋਰੀ ਲੈ ਗਏ ਨੇ। ਕੋਈ ਹੋਰ ਹੀ ਹੋਣਾ ਦਿਲ ਜਾਨੀਆਂ, ਕੋਈ ਹੋਰ ਹੀ ਹੋਣਾ ਦਿਲ ਜਾਨੀਆਂ, ਅਸੀਂ ਐਵੇਂ ਹੱਕ ਜਤਾ ਬੈਠੇ, ਉਹ ਦਿਲ ਤੋਂ ਲਾ ਬੈਠੇ। ਅਸੀਂ ਦਿਲ ਤੇ ਲਾ ਬੈਠੇ, ਉਹ ਦਿਲ ਤੋਂ ਲਾ ਬੈਠੇ, ਅਸੀਂ ਦਿਲ ਤੇ ਲਾ ਬੈਠੇ। ਓ ਕੀ ਦੋਸ਼ ਦੇਣਾ ਅਸੀਂ ਉਹਨਾਂ ਨੂੰ, ਉਹ ਆਪਣੀ ਥਾਂ ਤੇ ਠੀਕ ਰਹੀ, ਨਾ ਸਮਝ ਸਕੀ ਜਜ਼ਬਾਤਾਂ ਨੂੰ, ਉਹਦੀ ਇੱਕ ਹਾਮੀ ਦੀ ਉਡੀਕ ਰਹੀ। ਨਾ ਸਮਝ ਸਕੀ ਜਜ਼ਬਾਤਾਂ ਨੂੰ, ਉਹਦੀ ਇੱਕ ਹਾਮੀ ਦੀ ਉਡੀਕ ਰਹੀ। ਉਹਦੀ ਯਾਦਾਂ ਨੂੰ ਹੁਣ ਸਾੜਨ ਲਈ, ਉਹਦੀ ਯਾਦਾਂ ਨੂੰ ਹੁਣ ਸਾੜਨ ਲਈ, ਹੱਡੀਆਂ ਦੀ ਅੱਗ ਜਲਾ ਬੈਠੇ, ਉਹ ਦਿਲ ਤੋਂ ਲਾ ਬੈਠੇ। ਅਸੀਂ ਦਿਲ ਤੇ ਲਾ ਬੈਠੇ, ਉਹ ਦਿਲ ਤੋਂ ਲਾ ਬੈਠੇ, ਅਸੀਂ ਦਿਲ ਤੇ ਲਾ ਬੈਠੇ। ਓ ਉਹ ਜਿੱਤ ਗਏ ਤੇ ਅਸੀਂ ਹਾਰ ਗਏ, ਇਹ ਗੱਲ ਦਾ ਸਾਨੂੰ ਦੁੱਖ ਨਹੀਂ। ਦਿਆਲ ਤਾਂ ਆਸ਼ਿਕ ਰੂਹਾਂ ਦਾ, ਉਹਨੂੰ ਜਿਸਮਾਂ ਦੀ ਭੁੱਖ ਨਹੀਂ। ਹੋ ਦਿਆਲ ਤਾਂ ਆਸ਼ਿਕ ਰੂਹਾਂ ਦਾ, ਉਹਨੂੰ ਜਿਸਮਾਂ ਦੀ ਭੁੱਖ ਨਹੀਂ। ਹੋ ਕੋਈ ਲੋੜ ਰਹੀ ਨਾ ਪਰਖਣ ਦੀ ਹਾੜਿਆ, ਹੋ ਕੋਈ ਲੋੜ ਰਹੀ ਨਾ ਪਰਖਣ ਦੀ, ਆਪੇ ਹੀ ਔਕਾਤ ਵਖਾ ਬੈਠੇ, ਉਹ ਦਿਲ ਤੋਂ ਲਾ ਬੈਠੇ। ਅਸੀਂ ਦਿਲ ਤੇ ਲਾ ਬੈਠੇ, ਉਹ ਦਿਲ ਤੋਂ ਲਾ ਬੈਠੇ, ਅਸੀਂ ਦਿਲ ਤੇ ਲਾ ਬੈਠੇ। ਓ।
ਧੰਨਵਾਦ।